ਇਹ ਕੰਮ ਕਰਕੇ ਗਏ ਆ, ਜਾਨ ਨਾਲ ਹਮਲਾ ਕੀਤਾ ਇਹਨਾਂ ਨੇ। ਕਿੰਨੇ ਕੇ ਛਿੜੇ ਹੋਏ ਆ। ਤਿੰਨ ਚਾਰ ਬੰਦੇ ਅੰਦਰ ਆਏ ਆ, ਦੋ ਜਣੇ ਬਾਹਰ ਆ, ਦੋ ਜਣੇ ਉੱਥੇ ਖਲੋਤੇ ਆ, ਹਥਿਆਰ ਉੱਥੇ ਪਏ ਇਹਨਾਂ ਮੁੰਡਿਆਂ ਨੇ ਖੋਏ ਆ।
ਭਾਜੀ, ਉੱਧਰ ਚੱਲ ਜਾਓ ਪਿੱਛੇ।
ਜਾਨਲੇਵਾ ਹ- ਹਮਲਾ ਕੀਤਾ, ਭਗਵਾਨ ਨੇ ਬਚਾਇਆ ਇਹਨਾਂ ਨੂੰ। ਅਸੀਂ ਪ੍ਰਸ਼ਾਸਨ ਤੋਂ ਮੰਗ ਮੰਨਦੇ ਵੀ ਇਹ ਸਹੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕੀਤੀ ਜਾਵੇ। ਤੇ ਸਾਨੂੰ ਬਾਹਰੋਂ ਕੋਈ ਫੋਨ ਆਇਆ ਵੀ ਅਸੀਂ ਆ ਤੁਹਾਡੇ ਤਿੰਨ ਮੁੰਡੇ ਵੱਢਣੇ ਆ ਤੇ ਉਹਨਾਂ ਨੇ ਜਾਨ ਦੂਸਰੇ ਦਿਨ ਹੀ ਪੁਲਿਸ ਪੁਲਿਸ ਪ੍ਰਸ਼ਾਸਨ ਤੋਂ ਮੰਗ ਮੰਗ
ਇਹ ਪ੍ਰਸ਼ਾਸਨ ਤੋਂ ਮੰਗ ਇਹੀ ਕਰਨੀ ਹੈ ਕਿ ਸਾ- ਅ, ਅ, ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਲਾਇਆ ਜਾਵੇ।
ਪੁਲਿਸ ਅਧਿਕਾਰੀ ਆਏ ਇੱਥੇ ਮੌਜੂਦ?
ਹਾਂਜੀ ਹਾਂਜੀ।
ਹਾਂਜੀ, ਰਿਪੋਰਟ ਵਗੈਰਾ ਕਰਕੇ ਗਏ ਆ, ਸਾਰੀ ਗਸ਼ਤ ਵਗੈਰਾ ਕਰ ਗਏ ਆ ਤੇ ਪੁੱਛਗਿੱਛ ਕਰਕੇ ਗਏ, ਮਹੱਲੇਦਾਰਾਂ ਕੋ ਵੀ ਕਰਕੇ ਗਏ ਆ।
ਸੀਸੀਟੀਵੀ ਨਿਕਾਲੀ ਉਹਨਾਂ?
ਆ ਹਾਂਜੀ, ਉਹਨਾਂ ਨੇ ਪੈਨ ਡਰਾਈਵ ਕਿਹਾ ਕਿ ਦਿਓ ਤੇ ਆਪਾਂ ਅ, ਬਣਦੀ ਕਾਰਵਾਈ ਕਰੀਏ।
ਸਾਹਮਣੇ ਆਇਆ ਕੁਛ?
ਸਾਹਮਣੇ ਆਇਆ, ਉਹਨਾਂ ਦੇ ਰਿਸ਼ਤੇਦਾਰ ਸੀ, ਉਹਨਾਂ ਦੇ ਮਾਸੀ ਦਾ ਮੁੰਡਾ।
ਇੱਕ ਉਹਦਾ ਮੁੰਡਾ ਕਮਲ ਕਿਸ਼ੋਰ ਦਾ।
ਉਹ ਵੀ ਸੀ, ਉਹ ਹੀ ਦੱਸ ਕੇ ਗਿਆ ਬਾਹਰੋਂ ਦੁਕਾਨ ਜਿਸ
ਉਹੀ ਬਾਹਰ ਦੱਸ ਕੇ ਗਿਆ ਵੀ ਇਹ ਦੁਕਾਨ।
ਹਾਂਜੀ, ਉਹਨਾਂ ਨੇ ਕਨਫਰਮ ਕੀਤਾ ਕਿ ਤੁਸੀਂ ਉਹੀ ਹੋ, ਫਿਰ ਹ- ਅ, ਹਥਿਆਰ ਚੁੱਕੇ ਜੀ।
ਕੀ ਮੰਗ ਕਰਦੇ?
ਮੰਗ ਪ੍ਰਸ਼ਾਸਨ ਤੋਂ ਹੀ ਕਰਨੇ, ਇਨਸਾਫ ਦਿਵਾਇਆ ਜਾਵੇ, ਦੋਸ਼ੀਆਂ ਨੂੰ ਫੜਿਆ ਜਾਵੇ, ਵੱਧ ਤੋਂ ਵੱਧ ਕ- ਅ, ਸਜ਼ਾ ਮਿਲੀ ਜਾਵੇ, ਕੱਲ ਨੂੰ ਇਹੋ ਜਿਹਾ ਫਿਰ ਹਾਦਸਾ ਨਾ ਹੋਵੇ।
ਬਾਅਦ ਚੋਂ ਜੇ ਦੁਬਾਰਾ ਹਾਦਸਾ ਹੁੰਦਾ ਤੇ ਫਿਰ ਇਹਦਾ ਕੌਣ ਜ਼ਿੰਮੇਵਾਰ?
ਕੱਲ੍ਹ ਨੂੰ-
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਅਮਨ ਹੈ ਜੀ।
ਤੇ ਕੀ ਕਾਰਨ ਹੈ ਜਿਹੜਾ ਇੱਥੇ ਝਗੜਾ ਹੋਇਆ?
ਸਰ, ਸਾਢੇ ਬਾਰਾਂ ਵਜੇ ਦਾ ਟਾਈਮ ਸੀ ਤੇ ਆਪਾਂ ਦੁਕਾਨ ਤੇ ਬੈਠੇ ਸੀ, ਆਪਣੀ ਡੀਲਿੰਗ ਕਰਦੇ ਪਏ ਸੀ ਤੇ ਅਣਪਛਾਤੇ ਬੰਦੇ ਆਏ ਆ। ਉਹਨਾਂ ਨੇ ਨਾਮ ਪੁੱਛਿਆ ਮੇਰੇ ਡੈਡੀ ਦਾ ਕਿ ਇਹ ਗੁੱਲੇ ਜੀ ਇੱਥੇ ਦੁਕਾਨ ਇਹਨਾਂ ਦੀ ਆ। ਮੇਰਾ ਨਾਮ ਪੁੱਛਿਆ ਤੇ ਮੇਰੇ ਚਾਚਾ ਜੀ ਨੇ ਕਿਹਾ ਇੱਥੇ ਨਹੀਂ ਗਾ, ਤੇ ਉਹਨਾਂ ਨੇ ਪਿੱਛੋਂ ਵੇਖ ਲਿਆ ਤੇ ਉਹਨਾਂ ਨੇ ਹਮਲੇ ਕਰ ਦਿੱਤੇ।
ਇਹ ਕਿਹੜੇ ਕਿਹੜੇ ਬੰਦੇ ਸੀ, ਕਿੰਨੇ ਬੰਦੇ ਸੀ, ਕੌਣ?
ਭਾਈ, ਚਾਰ ਪੰਜ ਬੰਦੇ ਸੀ। ਉਹਨਾਂ ਨੇ ਆਂਦੇ ਪੁੱਛਿਆ, ਮੇਰੇ ਚਾਚਾ ਜੀ ਅੱਗੇ ਖਲੋਤੇ ਸੀ, ਉਹਨਾਂ ਨੂੰ ਅਹ ਉਹਨਾਂ ਨੂੰ ਕਿਹਾ ਅਹ ਗੋਲੇ ਦੀ ਦੁਕਾਨ ਇਹੀ ਹੈ? ਇਹਨਾਂ ਨੇ ਕਿਹਾ ਹਾਂਜੀ। ਉਹਨਾਂ ਨੇ ਕਿਹਾ ਕਿਸ਼ੋਰ, ਕਮਲ ਕਿਸ਼ੋਰ ਨਾਲ, ਲਵ ਨਾਲ, ਗਈ ਨਾਲ ਤੇ ਕਾਰਤਿਕ ਨਾਲ ਤੁਹਾਡਾ ਰੋਲਾ। ਇਹਨਾਂ ਨੇ ਕਿਹਾ ਕੀ ਗੱਲ ਹੋਈ ਜੀ? ਉਹਨਾਂ ਨੇ ਕਿਹਾ ਬ- ਹਾਂਜੀ, ਇਹ ਸਾਡਾ ਰੋਲਾ ਹੈ ਜੀ। ਇਹਨਾਂ ਨੇ ਇੰਨੀ ਗੱਲ ਕੀਤੀ ਆ ਤਾਂ ਹੱਥੋਂ ਪਾਈ ਅ, ਸ਼ੁਰੂ ਕਰਤੀ, ਅ, ਗੰਡਾਸੇ ਮਾਰਨੇ ਸ਼ੁਰੂ ਕਰਤੇ, ਸੱਟ ਪਿੱਟ ਲਿਆਂਦੀ, ਉਹ ਜੋ ਵੀ ਹਾਕੀ ਬੱਲੇ ਸਭ ਲੈ ਕੇ ਇਹਨਾਂ ਨੂੰ ਮਾਰਨ ਨੂੰ ਪਏ ਤੇ ਆਪਣਾ ਬਚਾਅ ਕਰਦੇ ਕਰਦੇ ਮੈਂ ਵੀ ਪਿੱਛੋਂ ਵਾਪ- ਅ, ਅ, ਇਹਨਾਂ ਨੂੰ ਬਚਾਉਣ ਵਾਸਤੇ ਆਇਆ ਤੇ ਮੇਰੇ ਵੀ ਸਿਰ ਤੇ ਸੱਟ ਮਾਰੀ, ਤਲਵਾਰਾਂ ਇਹਨਾਂ ਦੇ ਸਿਰਾਂ ਤੇ ਮਾਰੀਆਂ। ਇਹਨਾਂ ਦੇ ਵੈਪਨ ਵਗੈਰਾ ਵੀ ਬਾਹਰੋਂ ਪਤਾ ਲੱਗਾ ਕਿ ਇਹ ਵੈਪਨ ਵਗੈਰਾ ਵੀ ਲੈ ਕੇ ਆਏ ਸੀ। ਆਪਾਂ ਦੇ ਅ, ਜਾਨ ਬਚਾਇਆ, ਆਪਾਂ ਰੋਲਾ ਰਾਲਾ ਪਾਇਆ ਤੇ ਬਾਹਰ ਮਾਰਕੀਟ ਵਾਲਿਆਂ ਨੇ ਦੇਖਿਆ, ਇਹਨਾਂ ਨੂੰ ਭਜਾਇਆ।
ਕਿੰਨੇ ਵਿਅਕਤੀ ਸੀ?
ਪੰਜ ਛੇ ਬੰਦੇ ਸੀ, ਰੇਕੀ ਕਰਦੇ ਕਰਦੇ ਆਏ ਪਿੱਛੋਂ।
ਕਿੱਥੋਂ ਦੇ ਰਹਿਣ ਵਾਲੇ?
ਉਹ ਪਤਾ ਨਹੀਂ ਜੀ, ਇੱਕ ਤੇ ਇਹਨਾਂ ਦਾ ਰਿਸ਼ਤੇਦਾਰ ਨੇ, ਰਿਸ਼ਤੇਦਾਰ ਹੈ ਨੂਨ ਨਮਕ ਮੰਡੀ ਦਾ, ਗੋਲੂ ਨਾਮ ਹੈ ਮੁੰਡੇ ਦਾ। ਤੇ ਬਾਕੀ ਉਹਨਾਂ ਨੇ ਬਕ- ਅਹ ਬਕਾਇਦਾ ਸਾਨੂੰ ਇਹਨਾਂ ਪੁੱਛਿਆ ਕਿ ਕਿਸ਼ੋਰ ਅਹ ਕਮਲ ਕਿਸ਼ੋਰ ਲਵ ਗਈ ਨਾਲ ਕਾਰਤਿਕ ਨਾਲ ਤੁਹਾਡਾ ਰੋਲ ਹੈ ਜੀ? ਉਹ ਇਹਨਾਂ ਨੇ ਕਿਹਾ ਹਾਂਜੀ, ਮੇਰੇ ਬ੍ਰਦਰ ਦਾ। ਫਿਰ ਇਹਨਾਂ ਤੇ ਹਥਿਆਰਾਂ ਨਾਲ ਕੁੱਟਣਾ ਸ਼ੁਰੂ ਕਰਤਾ ਸਾਨੂੰ।
ਜਿਹੜੇ ਇੱਥੇ ਵਾਰਦਾਤ ਹੋਈ, ਕਿਹੜਾ ਏਰੀਆ ਵਾ?
ਇਹ ਸ਼ਾਸਤਰੀ ਮਾਰਕੀਟ, ਮੇਨ ਸ਼ਾਸਤਰੀ ਮਾਰਕੀਟ, ਕਰਮੋ ਡਿਓਰੀ ਗਲੀ, ਗਲੀ ਅ, ਚਾਰਜਾਂ ਦਰਜੀਆਂ ਵਾਲੀ ਗਲੀ।
ਚਾਰ ਵਿਕਰਮ ਕੁਮਾਰ।
ਹਾਂਜੀ, ਕੀ ਨਾਂ ਜੀ ਆਪਣਾ? ਕੀ ਜਿਹੜਾ ਅੱਜ ਵਾਕਿਆ ਹੋਇਆ, ਤੁਹਾਡੀ ਸੱਟਾਂ ਲਗਾਈਆਂ ਗਈਆਂ,
ਮੈਂ ਆਪਣਾ ਪਾਠ ਕਰਦਾ ਪਿਆ ਸੀ ਭਗਵਾਨ ਦਾ ਤੇ ਸਾਡੇ ਕਸਟਮਰ ਵੀ ਆਏ ਸੀ ਤੇ ਉਹ ਦੇਖਿਆ, ਮੇਰੇ ਕੋਲ ਬੋਲਿਆ ਨਹੀਂ ਜਾਂਦਾ ਯਾਰ, ਮੇਰਾ ਦਰ- ਦਰਦ ਬੜੀ ਹੋ ਰਹੀ।
ਕਿਹੜੇ ਕਿਹੜੇ ਹਥਿਆਰ ਮਤਲਬ ਜਿਹੜੇ ਉਹਨਾਂ ਤੁਹਾਡੇ?
ਬੜੇ ਬੜੇ ਵੱਡੇ ਤਲਵਾਰਾਂ ਲੰਮੇ, ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ।
ਤਲਵਾਰਾਂ, ਲੰਬੇ ਲੰਬੇ ਹਥਿਆਰ।
ਹਾਂਜੀ, ਕੀ ਨਾਂ ਜੀ, ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੀਆਂ ਸੱਟਾਂ ਲੱਗੀਆਂ?
ਮੇਰੇ ਸਿਰ ਤੇ ਲੱਗੀ ਕਾਫੀ ਸੱਟ ਲੱਗੀ, ਮੇਰੇ ਕੋਲ ਬੋਲਿਆ ਨਹੀਂ ਜਾਂਦਾ ਪਿਆ, ਬਹੁਤ ਹਾਲਤ ਖਰਾਬ ਹੈ ਮੇਰੀ।
ਠੀਕ ਹੈ ਜੀ, ਕਿੰਨੇ ਸੱਟਾਂ ਲਗਾਈਆਂ, ਕੌਣ ਸੀ ਉਹ?
ਚਾਰ ਪੰਜ ਮੁੰਡੇ ਆਂਦੇ ਹੀ, ਇਹ ਇਹ ਤੁਹਾਡੀ ਦੁਕਾਨ ਹੈ।
ਮੈਂ ਜਸਪਾਲ ਸਿੰਘ, ਏਸੀਪੀ ਸੈਂਟਰਲ, ਇਹ ਆਪਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਇਹ ਲੱਗ ਰਿਹਾ ਹੈ ਕਿ ਇੱਕ ਦੁਕਾਨ ਦੇ ਉੱਤੇ ਕੁਝ ਲੋਕਾਂ ਨੇ ਆ ਕੇ ਅਟੈਕ ਕੀਤਾ ਹੈ। ਉਹਦੇ ਸਬੰਧ ਵਿੱਚ ਕੱਲ੍ਹ ਸਾਡੇ ਕੋਲ ਇੱਕ ਕੇਸ ਰਿਪੋਰਟਡ ਹੋਇਆ ਸੀਗਾ ਕਿ ਦਰਜੀਆਂ ਵਾਲੀ ਦੁਕਾਨ ਜਿਹੜੀ ਛਿਆਸੀ ਮਾਰਕੀਟ ਦੇ ਵਿੱਚ ਆ, ਉਹਦੇ ਵਿੱਚ ਕੋਈ ਝਗੜਾ ਹੋਇਆ, ਜਿਹਦੇ ਸਬੰਧ ਵਿੱਚ ਪੁਲਿਸ ਪਾਰਟੀ ਤੁਰੰਤ ਮੌਕੇ ਤੇ ਪਹੁੰਚੀ ਸੀਗੀ। ਜੋ ਤਸਦੀਕ ਕੀਤਾ, ਉਹਦੇ ਵਿੱਚ ਇਹ ਸੀਗਾ ਭਗਵਾਨ ਦਾਸ ਦੀ ਕੱਪੜੇ ਦੀ ਦੁਕਾਨ ਹੈ ਤੇ ਭਗਵਾਨ ਦਾਸ ਦਾ ਪੋਤਰਾ, ਜਿਹਦਾ ਨਾਮ ਬੰਟੀ ਨਾਂ ਪਤਾ ਚੱਲਿਆ ਹੈ, ਉਹਦਾ ਸ਼ਾਦੀ ਹੋਈ ਸੀਗੀ। ਸ਼ਾਦੀ ਤੋਂ ਬਾਅਦ ਉਹਦਾ ਜਲਦੀ ਹੀ ਆਪਣੇ ਜਿਹੜਾ ਵਾਈਫ ਦੇ ਨਾਲ ਕੋਈ ਡਿਸਪਿਊਟ ਪੈ ਗਿਆ ਸੀਗਾ ਤੇ ਇਹਨਾਂ ਦੇ ਆਪਸ ਵਿੱਚ ਕੋਈ ਝਗੜਾ ਚੱਲਦਾ ਸੀਗਾ। ਤੇ ਕੱਲ੍ਹ ਇਸੇ ਝਗੜੇ ਦੇ ਦੌਰਾਨ ਹੀ ਲੜਕੀ ਧਿਰ ਵੱਲੋਂ ਆ ਕੇ ਤੇ ਜਿਹੜਾ ਇਹਨਾਂ ਦੀ ਦੁਕਾਨ ਦੇ ਉੱਤੇ ਅਟੈਕ ਕੀਤਾ ਗਿਆ ਤੇ ਇਹਨਾਂ ਦੇ ਉੱਤੇ ਸੱਟਾਂ ਲਾਈਆਂ ਗਈਆਂ ਨੇ। ਇਹ ਬੰਦੇ ਇੰਜਰਡ ਹੋਏ ਸੀਗੇ। ਇਹਨਾਂ ਨੂੰ ਕੱਲ੍ਹ ਵੀ ਬਿਆਨ ਲਿਖਾਉਣ ਵਾਸਤੇ ਕਿਹਾ ਸੀਗਾ, ਇਹਨਾਂ ਨੇ ਕੱਲ੍ਹ ਕੋਈ ਬਿਆਨ ਨਹੀਂ ਲਿਖਾਇਆ ਤੇ ਹਾਲੇ ਤੱਕ ਇਹਨਾਂ ਵੱਲੋਂ ਕੋਈ ਬਿਆਨ ਨਹੀਂ ਕਿਸੇ ਦੇ ਖਿਲਾਫ ਵੀ ਕੋਈ ਲਿਖਾਇਆ ਗਿਆ, ਲੇਕਿਨ ਪੁਲਿਸ ਵੱਲੋਂ ਵੈਰੀਫਾਈ ਕੀਤਾ ਜਾ ਰਿਹਾ ਪਰ ਤੇ ਜਦੋਂ ਵੀ ਇਹਨਾਂ ਨੂੰ ਕੋਈ ਬਿਆਨ ਲਿਖਾਇਆ ਜਾਊਗਾ ਤੇ ਤੁਰੰਤ ਜਿਹੜੀ ਆ ਉਹ ਜਿਹਦੇ ਖਿਲਾਫ ਵੀ ਬਣਦੀ ਹੋਈ ਕਾਰਵਾਈ ਕੀਤੀ ਜਾਊਗੀ।